Chandigarh ਦੇ ਸੈਕਟਰ ਤਰਤਾਲੀ ਦੇ ਵਿੱਚ ਅੱਜ ਵੱਡੀ ਗਿਣਤੀ ਵਿੱਚ ਕਿਸਾਨ ਵੱਡੇ ਕਾਫਲੇ ਦੇ ਨਾਲ Chandigarh 'ਚ ਪਹੁੰਚੇ ਨੇ। ਤਸਵੀਰਾਂ ਨਾਲ ਦਿਖਾ ਦਿੰਦੇ ਹਾਂ, ਜਿੱਥੇ ਕਿ ਹਜ਼ਾਰਾਂ ਲੱਖਾਂ ਦਾ ਇਕੱਠ ਕਿਸਾਨਾਂ ਦਾ ਅੱਜ ਇਸ ਤਰਤਾਲੀ ਦੁਸ਼ਹਿਰਾ ਗਰਾਊਂਡ ਦੇ ਵਿੱਚ ਹੋ ਰਿਹਾ ਹੈ, ਜਿੱਥੇ ਕਿ ਕਿਸਾਨ ਵੱਖ-ਵੱਖ ਮੰਗਾਂ ਲੈ ਕੇ ਕੇਂਦਰ ਸਰਕਾਰ ਨੂੰ ਜਗਾਉਣ ਵਾਸਤੇ ਪਹੁੰਚੇ ਨੇ। ਦੱਸ ਦਿੰਦੇ ਹਾਂ, ਪਹਿਲਾਂ ਵੀ ਇਸ ਤਰੀਕੇ ਦਾ ਹੀ ਨਜ਼ਾਰਾ ਜੋ ਦਿੱਲੀ ਦੇ ਬਰੂਹਾਂ ਦੇ ਉੱਤੇ ਵੇਖਣ ਨੂੰ ਮਿਲਿਆ ਸੀ, ਤਾਂ Chandigarh ਦੇ ਵਿੱਚ ਅੱਜ ਕਿਤੇ ਨਾ ਕਿਤੇ ਕੇਂਦਰ ਸਰਕਾਰ ਨੂੰ ਉਹ ਮੰਗਾਂ ਯਾਦ ਕਰਾਉਣ ਵਾਸਤੇ ਆਏ ਨੇ, ਜਿਹੜੀਆਂ ਮੰਗਾਂ ਦੋ ਹਜ਼ਾਰ ਵੀਹ ਇੱਕੀ ਦੇ ਅੰਦੋਲਨ ਦੌਰਾਨ ਲਿਖਤੀ ਤੌਰ ਤੇ ਕਿਸਾਨਾਂ ਨੂੰ ਦੱਸਿਆ ਜਾ ਰਿਹਾ ਕਿ ਦਿੱਤੀਆਂ ਗਈਆਂ ਸੀ। ਤਾਂ ਹੁਣ ਨਵੇਂ ਬਿੱਲ ਜਿਹੜੇ ਲੈ ਕੇ ਆਏ ਜਾ ਰਹੇ ਨੇ, ਜਿਵੇਂ ਬਿਜਲੀ ਸੋਧ ਬਿੱਲ ਦੀ ਗੱਲ ਕਰੀਏ, ਸੀਡ ਬਿੱਲ ਦੀ ਗੱਲ ਕਰੀਏ, ਤਾਂ ਇਹ ਤਸਵੀਰਾਂ ਤੋਂ ਦੇਖੋ, ਚਾਰੇ ਪਾਸੇ ਕਿਸਾਨ ਹੀ ਕਿਸਾਨ ਪੂਰੇ ਪੰਜਾਬ ਭਰ ਤੋਂ ਬੱਸਾਂ ਦੇ ਵਿੱਚ, ਟਰਾਲੀਆਂ ਦੇ ਵਿੱਚ, ਗੱਡੀਆਂ ਦੇ ਵਿੱਚ ਭਰ ਕੇ ਆਏ ਨੇ ਤੇ ਰੋਡ ਪੂਰੇ ਜਾਮ ਹੋ ਚੁੱ- ਚੁੱਕੇ ਨੇ Chandigarh ਦੇ। ਤੁਸੀਂ ਦੇਖੋ ਕਿ ਇਸ ਪਾਸੇ ਵੀ ਦਿਖਾ ਦਈਏ, ਉਹ ਪਾਸੇ ਵੀ ਦੇਖੋ ਕਾਫਲੇ ਜਿਹੜੇ ਬਣ ਕੇ ਆ ਰਹੇ ਨੇ ਕਿਸਾਨਾਂ ਦੇ। ਤਾਂ ਲਗਾਤਾਰ ਇਸ ਤਰੀਕੇ ਦੀ ਜਿਹੜੀ ਕਾਲ ਦਿੱਤੀ ਗਈ ਸੀ, ਤਾਂ ਕਿਤੇ ਨਾ ਕਿਤੇ ਕੇਂਦਰ ਸਰਕਾਰ ਨੂੰ ਉਹੀ ਮੰਗਾਂ ਯਾਦ ਕਰਾਉਣ ਵਾਸਤੇ ਅੱਜ ਕਿਸਾਨ ਪਹੁੰਚੇ ਨੇ। ਤਾਂ ਤੁਸੀਂ ਦੇਖੋ, ਵੱਡੀ ਗਿਣਤੀ ਦਿਖਾ ਦਿਓ ਕਿ ਇਸ ਪਾਸੇ ਆਰਾਮ ਨਾਲ ਕਿਸਾਨ ਆਪਣੇ ਆਗੂਆਂ ਦਾ ਭਾਸ਼ਣ ਸੁਣਨ ਵਾਸਤੇ ਬੈਠੇ ਨੇ। ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਜੋ ਬਿਜਲੀ ਸੋਧ ਬਿੱਲ ਲਿਆ ਜਾ ਰਿਹਾ, ਜਿਸ ਨੂੰ ਲੈ ਕੇ ਕਿਸਾਨਾਂ ਦੇ ਉੱਤੇ ਬਹੁਤ ਵੱਡਾ ਭਾਰ ਪਏਗਾ। ਦੂਜੇ ਪਾਸੇ ਨਾਲ ਦੀ ਨਾਲ ਵੀ ਦੱਸ ਦਿੰਦੇ, ਇੱਕ ਸੀਡ ਬਿੱਲ ਹੈ ਤੇ ਨਾਲ ਲੇਬਰ ਕੋਡ ਬਿੱਲ ਹੈ, ਉਹ ਵੀ ਬਿੱਲ ਨੂੰ ਲੈ ਕੇ ਜਿਹੜੀ ਅੱਜ ਇਹ ਚਰਚਾ ਕੀਤੀ ਜਾ ਰਹੀ ਹੈ। ਤੇ ਦੂਜੇ ਪਾਸੇ ਜਿਹੜੇ ਐਮਐਸਪੀ ਦਾ ਕਾਨੂੰਨ ਜਾਂ ਫਿਰ ਜੋ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਦੇ ਉੱਤੇ ਗੱਡੀ ਚੜ੍ਹਾ ਦਿੱਤੀਆਂ ਗਈਆਂ ਸੀ, ਉਸ ਦੋਸ਼ੀਆਂ ਨੂੰ ਵੀ ਹੁਣ ਤੱਕ ਕੋਈ ਵੱਡੀ ਸਜ਼ਾ ਨਹੀਂ ਮਿਲੀ, ਜਿਸ ਤੋਂ ਬਾਅਦ ਕਿਸਾਨ ਫਿਰ ਅੱਜ ਮੰਗ ਕਰਨ ਵਾਸਤੇ ਪਹੁੰਚੇ ਨੇ। ਤਸਵੀਰਾਂ ਤੁਸੀਂ ਦੇਖ ਲਓ ਕਿ ਜਿਸ ਤਰੀਕੇ ਨਾਲ ਵੱਡੇ ਕਾਫਲੇ ਦੇ ਨਾਲ ਕਿਸਾਨ ਪਹੁੰਚੇ ਹੋਏ ਨੇ। ਤਾਂ ਆਪਣੀ ਅਗਲੀ ਰਣਨੀਤੀ ਵੀ ਜਿਹੜੀ ਤਿਆਰ ਕੀਤੀ ਜਾ ਰਹੀ ਹੈ। ਅੱਜ ਦੱਸਿਆ ਜਾ ਰਿਹਾ ਕਿ ਦਿੱਲੀ ਦੇ ਵਿੱਚ ਕਿਤੇ ਨਾ ਕਿਤੇ ਫਿਰ ਤੋਂ ਵੱਡਾ ਅੰਦੋਲਨ ਹੋ ਸਕਦਾ ਹੈ, ਇਸ ਤਰੀਕੇ ਦੀਆਂ ਕਿਆਸ ਲਗਾਈਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਤਸਵੀਰਾਂ ਤੁਸੀਂ ਦੇਖੋ ਕਿ ਵੱਡਾ ਅੰਦੋਲਨ ਦੇ ਵਿੱਚ ਉਗਰਾਹਾਂ ਜਥੇਬੰਦੀ ਤੋਂ ਕਾਫੀ ਬੀਬੀਆਂ ਵੀ ਇਸ ਜਗ੍ਹਾ ਉੱਤੇ ਪਹੁੰਚੀਆਂ ਨੇ। ਸਾਹਮਣੇ ਤਸਵੀਰ ਦਿਖਾ ਦਿਓ ਜ਼ੂਮ ਕਰਕੇ, ਬੀਬੀਆਂ ਤੁਸੀਂ ਦੇਖੋ ਕਿ ਕਿੰਨੇ ਵੱਡੇ ਕਾਫਲੇ 'ਚ ਪਹੁੰਚੀਆਂ ਨੇ। ਇਹ ਇਕੱਲੇ ਇਸ ਜਗ੍ਹਾ ਉੱਤੇ ਕਿਸਾਨ ਹੀ ਨਹੀਂ, ਕਿਸਾਨ ਬੀਬੀਆਂ ਵੀ ਪਹੁੰਚੀਆਂ ਨੇ। ਭਾਵੇਂ ਕਿ ਬਹੁਤ ਤਰ੍ਹਾਂ ਦਾ ਟਰੋਲ ਕਿਸਾਨ ਬੀਬੀਆਂ ਦੇ ਉੱਤੇ ਕੰਗਣਾ ਰਣੌਤ ਵਰਗੇ ਐਮਪੀਆਂ ਵੱਲੋਂ ਵੀ ਕੀਤਾ ਗਿਆ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਪਿੱਛੇ ਨਹੀਂ ਹਟਦੇ। ਪੰਜਾਬ ਦੇ ਲੋਕ ਨੇ ਹਮੇਸ਼ਾ ਇਸ ਤਰੀਕੇ ਦੀ ਆਵਾਜ਼ ਚੁੱਕਦੇ ਰਹਿੰਦੇ ਨੇ। ਤੁਸੀਂ ਦੇਖੋ ਕਿ ਇਹ ਤਸਵੀਰਾਂ ਤੁਸੀਂ ਦੇਖੋ ਕਿ ਚਾਰੇ ਪਾਸੇ ਝੰਡੇ ਤੁਹਾਨੂੰ ਨਜ਼ਰ ਆਉਣਗੇ ਕਿਸਾਨਾਂ ਦੇ, ਤੇ ਨਾਲ ਦੀ ਨਾਲ ਕਿਸਾਨ ਜਿਹੜੇ ਵੱਡੀ ਗਿਣਤੀ 'ਚ ਪਹੁੰਚੇ ਹੋਏ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖੋ ਕਿ ਅਜੇ ਵੀ ਕਾਫਲੇ ਜੇ ਆਪਾਂ ਦਿਖਾਈਏ ਤਾਂ ਇਸ ਪਾਸੇ ਬੱਸਾਂ ਜਿਹੜੀਆਂ ਬੱਸਾਂ ਵੀ ਲਗਾਤਾਰ ਪਹੁੰਚ ਰਹੀਆਂ ਨੇ, ਬੱਸਾਂ ਦੇ ਵਿੱਚ ਭਰ ਭਰ ਕੇ ਜਿਹੜੇ ਕਿਸਾਨ ਆ ਰਹੇ ਨੇ। ਤਾਂ ਉਸ ਪਾਸੇ ਦਿਖਾ ਦਿਓ, ਤਾਂ ਇਸ ਪਾਸੇ ਰੋਡ ਦੇ ਉੱਤੇ ਬੱਸਾਂ ਹੀ ਬੱਸਾਂ ਨਜ਼ਰ ਆ ਰਹੀਆਂ ਨੇ। ਇਹ ਬੱਸਾਂ ਪੂਰੇ ਪੰਜਾਬ ਭਰ ਤੋਂ ਕਿਸਾਨਾਂ ਨੂੰ ਭਰ ਕੇ ਲਿਆਈਆਂ ਨੇ, ਕਿਉਂਕਿ ਅ, ਅੱਜ ਜਿਹੜਾ ਵੱਡਾ ਰੋਸ ਪ੍ਰਦਰਸ਼ਨ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਖਿਲਾਫ ਕੀਤਾ ਜਾ ਰਿਹਾ ਹੈ, ਯਾਦ ਕਰਾਇਆ ਜਾ ਰਿਹਾ ਹੈ। ਤੇ ਦੂਜੇ ਪਾਸੇ ਉਹ ਵੀ ਦਿਖਾਓ ਸਾਹਮਣੇ ਜ਼ੂਮ ਕਰਕੇ, ਉਹ ਸਾਹਮਣੇ ਬੱਸਾਂ ਦੇਖੋ ਤੁਸੀਂ ਕਿੰਨੀ ਕੁ ਵੱਡੀ ਗਿਣਤੀ 'ਚ ਪਹੁੰਚੀਆਂ ਹੋਈਆਂ ਨੇ। ਤਾਂ ਉਹਨਾਂ ਕਾਫਲਿਆਂ ਨੂੰ ਲੈ ਕੇ ਜਿਹੜਾ ਅੱਜ ਕਿਸਾਨਾਂ ਨੇ ਵੱਲੋਂ ਇਹ ਜਿਹੜਾ ਤਰਤਾਲੀ ਸੈਕਟਰ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਤਾਂ ਕਿਤੇ ਨਾ ਕਿਤੇ ਅਗਲੀ ਕਾਲ ਵੀ ਜਿਹੜੀ ਦਿੱਤੀ ਜਾ ਸਕਦੀ ਹੈ। ਤਾਂ ਤੁਸੀਂ ਦੇਖੋ ਕਿ ਕਿਸਾਨ ਜਿਹੜੇ ਵੱਖ-ਵੱਖ ਜਗ੍ਹਾ ਤੋਂ ਪਹੁੰਚੇ ਨੇ, ਤਾਂ ਵੱਖ-ਵੱਖ ਜਗ੍ਹਾ ਤੋਂ ਪਹੁੰਚ ਕੇ ਆਪਣੀ ਆਪਣੀ ਪ੍ਰਤੀਕਿਰਿਆ ਦਿੱਤੀ ਜਾ ਰਹੀ ਹੈ। ਤਾਂ ਇਸ ਪਾਸੇ ਜੇ ਆਪਾਂ ਜੋਤ ਇਸ ਪਾਸੇ ਦਿਖਾ ਦਿਓ, ਵੱਡੀ ਗਿਣਤੀ ਵਿੱਚ ਕਾਫਲੇ ਜਿਹੜੇ ਪਹੁੰਚਣੇ ਸ਼ੁਰੂ ਹੋ ਗਏ ਨੇ। ਇਹ ਤਸਵੀਰਾਂ ਨਾਲ ਨਾਲ ਦਿਖਾਵਾਂਗੇ ਤੁਹਾਨੂੰ, ਤੁਸੀਂ ਅੱਗੇ ਸ਼ੇਅਰ ਕਰਦੇ ਰਹੋ, ਕਿਉਂਕਿ ਅੱਜ ਦਾ ਜਿਹੜਾ ਕਾਫਲੇ ਦੀ ਗੱਲ ਕਰੀਏ ਤਾਂ ਤੁਸੀਂ ਦੇਖੋ ਕਿ ਆਪਾਂ ਤੁਹਾਨੂੰ ਦਿਖਾਉਂਦੇ ਰਹਾਂਗੇ। ਲਗਾਤਾਰ ਅਸੀਂ ਲਾਈਵ ਕਵਰੇਜ ਇਸ ਜਗ੍ਹਾ ਉੱਤੇ ਕਰ ਰਹੇ ਹਾਂ, ਤਾਂ ਤੁਹਾਨੂੰ ਦਿਖਾਵਾਂਗੇ ਕਿਸ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਪਹੁੰਚ ਰਹੇ ਨੇ। ਆ ਸਾਹਮਣੇ ਦਿਖਾ ਦਿਓ ਜ਼ੂਮ ਕਰਕੇ, ਤੁਸੀਂ ਦੇਖੋ ਕਿ ਇਹ ਵੀ ਜਿਹੜਾ ਕਾਫਲਾ ਹੁਣੇ ਹੁਣੇ ਬੱਸਾਂ ਭਰ ਕੇ ਜਿਹੜਾ ਪਹੁੰਚਿਆ। ਤਾਂ ਇਹ ਤਸਵੀਰਾਂ ਤੁਹਾਨੂੰ Chandigarh ਦੇ ਸੈਕਟਰ ਤਰਤਾਲੀ ਦਿਖਾ ਰਹੇ ਹਾਂ, ਜਿੱਥੇ ਕਿ ਦੁਸ਼ਹਿਰਾ ਗਰਾਊਂਡ ਦੇ ਵਿੱਚ ਜਿਹੜੇ ਕਾਫਲੇ ਲੈ ਕੇ ਕਿਸਾਨ ਪਹੁੰਚ ਰਹੇ ਨੇ। ਪੁਲਿਸ ਦਾ ਸਖਤ ਪਹਿਰਾ ਹੈ, ਕਾਫੀ ਬਟਾਲੀਅਨ ਇਸ ਜਗ੍ਹਾ ਉੱਤੇ ਮੰਗਾਈ ਹੋਈ ਹੈ, ਪਰ ਫਿਰ ਵੀ ਕਿਸਾਨ ਬਿਨਾਂ ਕਿਸੇ ਡਰ ਤੋਂ ਇਸ ਜਗ੍ਹਾ ਉੱਤੇ ਆਪਣਾ ਰੋਸ ਪ੍ਰਦਰਸ਼ਨ ਕਰਨ ਵਾਸਤੇ ਆ ਰਹੇ ਨੇ। ਉਸ ਪਾਸੇ ਦਿਖਾ ਦਿਓ ਜ਼ੂਮ ਕਰਕੇ, ਕਿਵੇਂ ਜ਼ੂਮ ਕਰਕੇ ਦਿਖਾ ਦਿਓ ਕਿਵੇਂ ਜਿਹੜੇ ਕਿਸਾਨ ਝੰਡੇ ਹੱਥਾਂ 'ਚ ਫੜੇ ਹੋਏ ਨੇ। ਤਾਂ ਇਹ ਵੀ ਕਾਫਲਾ ਦਿਖਾ ਦਿਓ ਇਸ ਪਾਸੇ। ਤਾਂ ਤੁਸੀਂ ਦੇਖੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਇਸ ਜਗ੍ਹਾ ਉੱਤੇ ਮੰਗਾਂ ਨੂੰ ਲੈ ਕੇ ਪਹੁੰਚ ਰਹੇ ਨੇ। ਕਿਸਾਨ ਕਿਤੇ ਨਾ ਕਿਤੇ ਫਿਰ ਕੇਂਦਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਅਗਾਹ ਕਰ ਰਹੇ ਨੇ ਕਿ ਤੁਸੀਂ ਸਾਡੀਆਂ ਮੰਗਾਂ ਮੰਨ ਲਓ, ਨਹੀਂ ਤਾਂ ਫਿਰ ਅਗਲਾ ਸੰਘਰਸ਼ ਲਈ ਤਿਆਰ ਰਹੋ। ਇਸ ਤਰੀਕੇ ਦੀ ਜਿਹੜੀ ਰਣਨੀਤੀ ਤਿਆਰ ਕਰਕੇ ਕਿਸਾਨ ਵੱਡੀ ਗਿਣਤੀ 'ਚ ਪਹੁੰਚੇ ਨੇ। ਤੇ ਇਹ ਕਾਫਲੇ Chandigarh ਤੋਂ ਵਿੱਚ ਜਦੋਂ ਐਂਟਰ ਹੁੰਦੇ ਨੇ ਤਾਂ ਪੁਲਿਸ ਵੱਲੋਂ ਇੱਕ ਡਿਵਾਈਡ ਰੋਡ ਕੀਤਾ ਹੋਇਆ ਹੈ, ਤਾਂ ਉਸ ਰੋਡ ਦੇ ਰਾਹੀਂ ਹੀ ਜਿਹੜੀਆਂ ਬੱਸਾਂ ਭਰ ਕੇ ਆ ਰਹੀਆਂ ਨੇ। ਕਾਫੀ Chandigarh ਦੇ ਵਿੱਚ ਜਾਮ ਲੱਗਣੇ ਸ਼ੁਰੂ ਹੋ ਗਏ ਨੇ, ਕਿਉਂਕਿ ਕਿਸਾਨ ਬੀਬੀਆਂ ਜਿਹਦੇ ਨਾਲ ਦੀ ਨਾਲ ਹੋਰ ਵੀ ਕਿਸਾਨ ਜਿਹੜੇ ਲਗਾਤਾਰ ਪਹੁੰਚ ਰਹੇ ਨੇ। ਇਹ ਤਸਵੀਰਾਂ ਤੁਸੀਂ ਦੇਖ ਲਓ, ਜਿਸ ਤਰੀਕੇ ਨਾਲ ਤੁਹਾਨੂੰ ਤਸਵੀਰ ਦਿਖਾ ਰਹੀ ਹਾਂ। ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਦੇ ਰਹੋ ਤਾਂ ਕਿ ਅਸੀਂ ਲੋਕਾਂ ਤੱਕ ਇਸ ਤਰੀਕੇ ਦੀ ਜਿਹੜੀ ਅੱਜ ਹੋ ਰਹੇ ਇਕੱਠ ਦੀ ਤਸਵੀਰਾਂ ਅੱਗੇ ਪਹੁੰਚਾ ਸਕੀਏ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ। Chandigarh ਦੇ ਸੈਕਟਰ ਤਰਤਾਲੀ ਦੇ ਵਿੱਚ ਅੱਜ ਵੱਡੀ ਗਿਣਤੀ ਵਿੱਚ ਕਿਸਾਨ ਵੱਡੇ ਕਾਫਲੇ ਦੇ ਨਾਲ Chandigarh 'ਚ ਪਹੁੰਚੇ ਨੇ। ਤਸਵੀਰਾਂ ਨਾਲ ਦਿਖਾ ਦਿੰਦੇ ਹਾਂ, ਜਿੱਥੇ ਕਿ ਹਜ਼ਾਰਾਂ ਲੱਖਾਂ ਦਾ ਇਕੱਠ ਕਿਸਾਨਾਂ ਦਾ ਅੱਜ ਇਸ ਤਰਤਾਲੀ ਦੁਸ਼ਹਿਰਾ ਗਰਾਊਂਡ ਦੇ ਵਿੱਚ ਹੋ ਰਿਹਾ, ਜਿੱਥੇ ਕਿ ਕਿਸਾਨ ਵੱਖ-ਵੱਖ ਮੰਗਾਂ ਲੈ ਕੇ ਕੇਂਦਰ ਸਰਕਾਰ ਨੂੰ ਜਗਾਉਣ ਵਾਸਤੇ ਪਹੁੰਚੇ ਨੇ। ਦੱਸ ਦਿੰਦੇ ਹਾਂ, ਪਹਿਲਾਂ ਵੀ ਇਸ ਤਰੀਕੇ ਦਾ ਹੀ ਨਜ਼ਾਰਾ ਜੋ ਦਿੱਲੀ ਦੇ ਬਰੂਹਾਂ ਦੇ ਉੱਤੇ ਵੇਖਣ ਨੂੰ ਮਿਲਿਆ ਸੀ, ਤਾਂ Chandigarh ਦੇ ਵਿੱਚ ਅੱਜ ਕਿਤੇ ਨਾ ਕਿਤੇ ਕੇਂਦਰ ਸਰਕਾਰ ਨੂੰ ਉਹ ਮੰਗਾਂ ਯਾਦ ਕਰਾਉਣ ਵਾਸਤੇ ਆਏ ਨੇ, ਜਿਹੜੀਆਂ ਮੰਗਾਂ ਦੋ ਹਜ਼ਾਰ ਵੀਹ ਇੱਕੀ ਦੇ ਅੰਦੋਲਨ ਦੌਰਾਨ ਲਿਖਤੀ ਤੌਰ ਤੇ ਕਿਸਾਨਾਂ ਨੂੰ ਦੱਸਿਆ ਜਾ ਰਿਹਾ ਕਿ ਦਿੱਤੀਆਂ ਗਈਆਂ ਸੀ। ਤਾਂ ਹੁਣ ਨਵੇਂ ਬਿੱਲ ਜਿਹੜੇ ਲੈ ਕੇ ਆਏ ਜਾ ਰਹੇ ਨੇ, ਜਿਵੇਂ ਬਿਜਲੀ ਸੋਧ ਬਿੱਲ ਦੀ ਗੱਲ ਕਰੀਏ, ਸੀਡ ਬਿੱਲ ਦੀ ਗੱਲ ਕਰੀਏ, ਤਾਂ ਇਹ ਤਸਵੀਰਾਂ ਤੋਂ ਦੇਖੋ ਚਾਰੇ ਪਾਸੇ ਕਿਸਾਨ ਹੀ ਕਿਸਾਨ ਪੂਰੇ ਪੰਜਾਬ ਭਰ ਤੋਂ ਬੱਸਾਂ ਦੇ ਵਿੱਚ, ਟਰਾਲੀਆਂ ਦੇ ਵਿੱਚ, ਗੱਡੀਆਂ ਦੇ ਵਿੱਚ ਭਰ ਕੇ ਆਏ ਨੇ ਤੇ ਰੋਡ ਪੂਰੇ ਜਾਮ ਹੋ ਚੁੱਕੇ ਨੇ Chandigarh ਦੇ। ਤੁਸੀਂ ਦੇਖੋ ਕਿ ਇਸ ਪਾਸੇ ਵੀ ਦਿਖਾ ਦਿਓ, ਪਾਸੇ ਵੀ ਦੇਖੋ ਕਾਫਲੇ ਜਿਹੜੇ ਬਣ ਕੇ ਆ ਰਹੇ ਨੇ ਕਿਸਾਨਾਂ ਦੇ। ਤਾਂ ਲਗਾਤਾਰ ਇਸ ਤਰੀਕੇ ਦੀ ਜਿਹੜੀ ਕਾਲ ਦਿੱਤੀ ਗਈ ਸੀ। ਤਾਂ ਕਿਤੇ ਨਾ ਕਿਤੇ ਕੇਂਦਰ ਸਰਕਾਰ ਨੂੰ ਉਹੀ ਮੰਗਾਂ ਯਾਦ ਕਰਾਉਣ ਵਾਸਤੇ ਅੱਜ ਕਿਸਾਨ ਪਹੁੰਚੇ ਨੇ। ਤਾਂ ਤੁਸੀਂ ਇੱਕ ਵੱਡੀ ਗਿਣਤੀ ਦਿਖਾ ਦਿਓ ਕਿ ਇਸ ਪਾਸੇ ਆਰਾਮ ਨਾਲ ਕਿਸਾਨ ਆਪਣੇ ਆਗੂਆਂ ਦਾ ਭਾਸ਼ਣ ਸੁਣਨ ਵਾਸਤੇ ਬੈਠੇ ਨੇ। ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਜੋ ਬਿਜਲੀ ਸੋਧ ਬਿੱਲ ਲਿਆ ਜਾ ਰਿਹਾ, ਜਿਸ ਨੂੰ ਲੈ ਕੇ ਕਿਸਾਨਾਂ ਦੇ ਉੱਤੇ ਬਹੁਤ ਵੱਡਾ ਭਾਰ ਪਏਗਾ। ਦੂਜੇ ਪਾਸੇ ਨਾਲ ਦੀ ਨਾਲ ਵੀ ਦੱਸ ਦਿੰਦੇ, ਇੱਕ ਸੀਡ ਬਿੱਲ ਹੈ ਤੇ ਨਾਲ ਲੇਬਰ ਕੋਡ ਬਿੱਲ ਹੈ, ਉਹ ਵੀ ਬਿੱਲ ਨੂੰ ਲੈ ਕੇ ਜਿਹੜੀ ਅੱਜ ਇਹ ਚਰਚਾ ਕੀਤੀ ਜਾ ਰਹੀ ਹੈ। ਤੇ ਦੂਜੇ ਪਾਸੇ ਜਿਹੜੇ ਐਮਐਸਪੀ ਦਾ ਕਾਨੂੰਨ ਜਾਂ ਫਿਰ ਜੋ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਦੇ ਉੱਤੇ ਗੱਡੀ ਚੜਾ ਦਿੱਤੀਆਂ ਗਈਆਂ ਸੀ, ਉਸ ਦੋਸ਼ੀਆਂ ਨੂੰ ਵੀ ਹੁਣ ਤੱਕ ਕੋਈ ਵੱਡੀ ਸਜ਼ਾ ਨਹੀਂ ਮਿਲੀ, ਜਿਸ ਤੋਂ ਬਾਅਦ ਕਿਸਾਨ ਫਿਰ ਅੱਜ ਮੰਗ ਕਰਨ ਵਾਸਤੇ ਪਹੁੰਚੇ ਨੇ। ਤਸਵੀਰਾਂ ਤੁਸੀਂ ਦੇਖ ਲਓ ਕਿ ਜਿਸ ਤਰੀਕੇ ਨਾਲ ਵੱਡੇ ਕਾਫਲੇ ਦੇ ਨਾਲ ਕਿਸਾਨ ਪਹੁੰਚੇ ਹੋਏ ਨੇ। ਤਾਂ ਆਪਣੀ ਅਗਲੀ ਰਣਨੀਤੀ ਵੀ ਜਿਹੜੀ ਤਿਆਰ ਕੀਤੀ ਜਾ ਰਹੀ ਹੈ। ਅੱਜ ਦੱਸਿਆ ਜਾ ਰਿਹਾ ਕਿ ਦਿੱਲੀ ਦੇ ਵਿੱਚ ਕਿਤੇ ਨਾ ਕਿਤੇ ਫਿਰ ਤੋਂ ਵੱਡਾ ਅੰਦੋਲਨ ਹੋ ਸਕਦਾ ਹੈ, ਇਸ ਤਰੀਕੇ ਦੀਆਂ ਕਿਆਸ ਲਗਾਈਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਤਸਵੀਰਾਂ ਤੁਸੀਂ ਦੇਖੋ ਕਿ ਵੱਡਾ ਅੰਦੋਲਨ ਦੇ ਵਿੱਚ ਉਗਰਾਹਾਂ ਜਥੇਬੰਦੀ ਤੋਂ ਕਾਫੀ ਬੀਬੀਆਂ ਵੀ ਇਸ ਜਗ੍ਹਾ ਉੱਤੇ ਪਹੁੰਚੀਆਂ ਨੇ। ਸਾਹਮਣੇ ਤਸਵੀਰ ਦਿਖਾ ਦਿਓ ਜ਼ੂਮ ਕਰਕੇ, ਬੀਬੀਆਂ ਤੁਸੀਂ ਦੇਖੋ ਕਿ ਕਿੰਨੇ ਵੱਡੇ ਕਾਫਲੇ 'ਚ ਪਹੁੰਚੀਆਂ ਨੇ। ਇਹ ਇਕੱਲੇ ਇਸ ਜਗ੍ਹਾ ਉੱਤੇ ਕਿਸਾਨ ਹੀ ਨਹੀਂ, ਕਿਸਾਨ ਬੀਬੀਆਂ ਵੀ ਪਹੁੰਚੀਆਂ ਨੇ। ਭਾਵੇਂ ਕਿ ਬਹੁਤ ਤਰ੍ਹਾਂ ਦਾ ਟਰੋਲ ਕਿਸਾਨ ਬੀਬੀਆਂ ਦੇ ਉੱਤੇ ਕੰਗਣਾ ਰਣੌਤ ਵਰਗੇ ਐਮਪੀਆਂ ਵੱਲੋਂ ਵੀ ਕੀਤਾ ਗਿਆ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਪਿੱਛੇ ਨਹੀਂ ਹਟਦੇ। ਪੰਜਾਬ ਦੇ ਲੋਕ ਨੇ ਹਮੇਸ਼ਾ ਇਸ ਤਰੀਕੇ ਦੀ ਆਵਾਜ਼ ਚੁੱਕਦੇ ਰਹਿੰਦੇ ਨੇ। ਤੁਸੀਂ ਦੇਖੋ ਕਿ ਇਹ ਤਸਵੀਰਾਂ ਤੁਸੀਂ ਦੇਖੋ ਕਿ ਚਾਰੇ ਪਾਸੇ ਝੰਡੇ ਤੁਹਾਨੂੰ ਨਜ਼ਰ ਆਉਣਗੇ ਕਿਸਾਨਾਂ ਦੇ, ਤੇ ਨਾਲ ਦੀ ਨਾਲ ਕਿਸਾਨ ਜਿਹੜੇ ਵੱਡੀ ਗਿਣਤੀ 'ਚ ਪਹੁੰਚੇ ਹੋਏ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖੋ ਕਿ ਅਜੇ ਵੀ ਕਾਫਲੇ ਜੇ ਆਪਾਂ ਦਿਖਾਈਏ ਤਾਂ ਇਸ ਪਾਸੇ ਬੱਸਾਂ ਜਿਹੜੀਆਂ ਬੱਸਾਂ ਵੀ ਲਗਾਤਾਰ ਪਹੁੰਚ ਰਹੀਆਂ ਨੇ, ਬੱਸਾਂ ਦੇ ਵਿੱਚ ਭਰ ਭਰ ਕੇ ਜਿਹੜੇ ਕਿਸਾਨ ਆ ਰਹੇ ਨੇ। ਤਾਂ ਉਸ ਪਾਸੇ ਦਿਖਾ ਦਿਓ, ਤਾਂ ਇਸ ਪਾਸੇ ਰੋਡ ਦੇ ਉੱਤੇ ਬੱਸਾਂ ਹੀ ਬੱਸਾਂ ਨਜ਼ਰ ਆ ਰਹੀਆਂ ਨੇ। ਇਹ ਬੱਸਾਂ ਪੂਰੇ ਪੰਜਾਬ ਭਰ ਤੋਂ ਕਿਸਾਨਾਂ ਨੂੰ ਭਰ ਕੇ ਲਿਆਈਆਂ ਨੇ, ਕਿਉਂਕਿ ਅੱਜ ਜਿਹੜਾ ਵੱਡਾ ਰੋਸ ਪ੍ਰਦਰਸ਼ਨ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਖਿਲਾਫ ਕੀਤਾ ਜਾ ਰਿਹਾ, ਯਾਦ ਕਰਾਇਆ ਜਾ ਰਿਹਾ। ਤੇ ਦੂਜੇ ਪਾਸੇ ਉਹ ਵੀ ਦਿਖਾਓ ਸਾਹਮਣੇ ਜ਼ੂਮ ਕਰਕੇ, ਉਹ ਸਾਹਮਣੇ ਬੱਸਾਂ ਦੇਖੋ ਤੁਸੀਂ ਕਿੰਨੀ ਵੱਡੀ ਗਿਣਤੀ 'ਚ ਪਹੁੰਚੀਆਂ ਹੋਈਆਂ ਨੇ। ਤਾਂ ਉਹਨਾਂ ਕਾਫਲਿਆਂ ਨੂੰ ਲੈ ਕੇ ਜਿਹੜਾ ਅੱਜ ਕਿਸਾਨਾਂ ਨੇ ਵੱਲੋਂ ਇਹ ਜਿਹੜਾ ਤਰਤਾਲੀ ਸੈਕਟਰ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਤਾਂ ਕਿਤੇ ਨਾ ਕਿਤੇ ਅਗਲੀ ਕਾਲ ਵੀ ਜਿਹੜੀ ਦਿੱਤੀ ਜਾ ਸਕਦੀ ਹੈ। ਤਾਂ ਤੁਸੀਂ ਦੇਖੋ ਕਿ ਕਿਸਾਨ ਜਿਹੜੇ ਵੱਖ-ਵੱਖ ਜਗ੍ਹਾ ਤੋਂ ਪਹੁੰਚੇ ਨੇ, ਤਾਂ ਵੱਖ-ਵੱਖ ਜਗ੍ਹਾ ਤੋਂ ਪਹੁੰਚ ਕੇ ਆਪਣੀ ਆਪਣੀ ਪ੍ਰਤੀਕਿਰਿਆ ਦਿੱਤੀ ਜਾ ਰਹੀ ਹੈ। ਤਾਂ ਇਸ ਪਾਸੇ ਜੇ ਆਪਾਂ ਜੋਤ ਇਸ ਪਾਸੇ ਦਿਖਾ ਦਿਓ, ਵੱਡੀ ਗਿਣਤੀ ਵਿੱਚ ਕਾਫਲੇ ਜਿਹੜੇ ਪਹੁੰਚਣੇ ਸ਼ੁਰੂ ਹੋ ਗਏ ਨੇ। ਇਹ ਤਸਵੀਰਾਂ ਨਾਲ ਨਾਲ ਦਿਖਾਵਾਂਗੇ ਤੁਹਾਨੂੰ, ਤੁਸੀਂ ਅੱਗੇ ਸ਼ੇਅਰ ਕਰਦੇ ਰਹੋ, ਕਿਉਂਕਿ ਅੱਜ ਦਾ ਜਿਹੜਾ ਕਾਫਲੇ ਦੀ ਗੱਲ ਕਰੀਏ ਤਾਂ ਤੁਸੀਂ ਦੇਖੋ ਕਿ ਆਪਾਂ ਤੁਹਾਨੂੰ ਦਿਖਾਉਂਦੇ ਰਹਾਂਗੇ। ਲਗਾਤਾਰ ਅਸੀਂ ਲਾਈਵ ਕਵਰੇਜ ਇਸ ਜਗ੍ਹਾ ਉੱਤੇ ਕਰ ਰਹੇ ਹਾਂ, ਤਾਂ ਤੁਹਾਨੂੰ ਦਿਖਾਵਾਂਗੇ ਕਿਸ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਪਹੁੰਚ ਰਹੇ ਨੇ। ਆ ਸਾਹਮਣੇ ਦਿਖਾ ਦਿਓ ਜ਼ੂਮ ਕਰਕੇ, ਤੁਸੀਂ ਦੇਖੋ ਕਿ ਇਹ ਵੀ ਜਿਹੜਾ ਕਾਫਲਾ ਹੁਣੇ ਹੁਣੇ ਬੱਸਾਂ ਭਰ ਕੇ ਜਿਹੜਾ ਪਹੁੰਚਿਆ। ਤਾਂ ਇਹ ਤਸਵੀਰਾਂ ਤੁਹਾਨੂੰ Chandigarh ਦੇ ਸੈਕਟਰ ਤਰਤਾਲੀ ਦਿਖਾ ਰਹੇ ਹਾਂ, ਜਿੱਥੇ ਕਿ ਦੁਸ਼ਹਿਰਾ ਗਰਾਊਂਡ ਦੇ ਵਿੱਚ ਜਿਹੜੇ ਕਾਫਲੇ ਲੈ ਕੇ ਕਿਸਾਨ ਪਹੁੰਚ ਰਹੇ ਨੇ। ਪੁਲਿਸ ਦਾ ਸਖਤ ਪਹਿਰਾ ਹੈ, ਕਾਫੀ ਬਟਾਲੀਅਨ ਇਸ ਜਗ੍ਹਾ ਉੱਤੇ ਮੰਗਾਈ ਹੋਈ ਹੈ, ਪਰ ਫਿਰ ਵੀ ਕਿਸਾਨ ਬਿਨਾਂ ਕਿਸੇ ਡਰ ਤੋਂ ਇਸ ਜਗ੍ਹਾ ਉੱਤੇ ਆਪਣਾ ਰੋਸ ਪ੍ਰਦਰਸ਼ਨ ਕਰਨ ਵਾਸਤੇ ਆ ਰਹੇ ਨੇ। ਉਸ ਪਾਸੇ ਦਿਖਾ ਦਿਓ ਜ਼ੂਮ ਕਰਕੇ, ਕਿਵੇਂ ਜ਼ੂਮ ਕਰਕੇ ਦਿਖਾ ਦਿਓ।
ਕਿਵੇਂ ਜਿਹੜੇ ਕਿਸਾਨ ਝੰਡੇ ਹੱਥਾਂ 'ਚ ਫੜੇ ਹੋਏ ਨੇ। ਤਾਂ ਇਹ ਵੀ ਕਾਫਲਾ ਦਿਖਾ ਦਿਓ ਇਸ ਪਾਸੇ। ਤਾਂ ਤੁਸੀਂ ਦੇਖੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਇਸ ਜਗ੍ਹਾ ਉੱਤੇ ਮੰਗਾਂ ਨੂੰ ਲੈ ਕੇ ਪਹੁੰਚ ਰਹੇ ਨੇ। ਕਿਸਾਨ ਕਿਤੇ ਨਾ ਕਿਤੇ ਫਿਰ ਕੇਂਦਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਅਗਾਹ ਕਰ ਰਹੇ ਨੇ ਕਿ ਤੁਸੀਂ ਸਾਡੀਆਂ ਮੰਗਾਂ ਮੰਨ ਲਓ, ਨਹੀਂ ਤਾਂ ਫਿਰ ਅਗਲਾ ਸੰਘਰਸ਼ ਲਈ ਤਿਆਰ ਰਹੋ। ਇਸ ਤਰੀਕੇ ਦੀ ਜਿਹੜੀ ਰਣਨੀਤੀ ਤਿਆਰ ਕਰਕੇ ਕਿਸਾਨ ਵੱਡੀ ਗਿਣਤੀ 'ਚ ਪਹੁੰਚੇ ਨੇ। ਤੇ ਇਹ ਕਾਫਲੇ Chandigarh ਤੋਂ ਵਿੱਚ ਜਦੋਂ ਐਂਟਰ ਹੁੰਦੇ ਨੇ ਤਾਂ ਪੁਲਿਸ ਵੱਲੋਂ ਇੱਕ ਡਿਵਾਈਡ ਰੋਡ ਕੀਤਾ ਹੋਇਆ ਹੈ, ਤਾਂ ਉਸ ਰੋਡ ਦੇ ਰਾਹੀਂ ਹੀ ਜਿਹੜੀਆਂ ਬੱਸਾਂ ਭਰ ਕੇ ਆ ਰਹੀਆਂ ਨੇ। ਕਾਫੀ Chandigarh ਦੇ ਵਿੱਚ ਜਾਮ ਲੱਗਣੇ ਸ਼ੁਰੂ ਹੋ ਗਏ ਨੇ, ਕਿਉਂਕਿ ਕਿਸਾਨ ਬੀਬੀਆਂ ਜਿਹਦੇ ਨਾਲ ਦੀ ਨਾਲ ਹੋਰ ਵੀ ਕਿਸਾਨ ਜਿਹੜੇ ਲਗਾਤਾਰ ਪਹੁੰਚ ਰਹੇ ਨੇ। ਇਹ ਤਸਵੀਰਾਂ ਤੁਸੀਂ ਦੇਖ ਲਓ, ਜਿਸ ਤਰੀਕੇ ਨਾਲ ਤੁਹਾਨੂੰ ਤਸਵੀਰ ਦਿਖਾ ਰਹੀ ਹਾਂ। ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਦੇ ਰਹੋ ਤਾਂ ਕਿ ਅਸੀਂ ਲੋਕਾਂ ਤੱਕ ਇਸ ਤਰੀਕੇ ਦੀ ਜਿਹੜੀ ਅੱਜ ਹੋ ਰਹੇ ਇਕੱਠ ਦੀ ਤਸਵੀਰਾਂ ਅੱਗੇ ਪਹੁੰਚਾ ਸਕੀਏ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ। Chandigarh ਦੇ ਸੈਕਟਰ ਤਰਤਾਲੀ ਦੇ ਵਿੱਚ ਅੱਜ ਵੱਡੀ ਗਿਣਤੀ ਵਿੱਚ ਕਿਸਾਨ ਵੱਡੇ ਕਾਫਲੇ ਦੇ ਨਾਲ Chandigarh 'ਚ ਪਹੁੰਚੇ ਨੇ। ਤਸਵੀਰਾਂ ਨਾਲ ਦਿਖਾ ਦਿੰਦੇ ਜਿੱਥੇ ਕਿ ਹਜ਼ਾਰਾਂ ਲੱਖਾਂ ਦਾ ਇਕੱਠ ਕਿਸਾਨਾਂ ਦਾ ਅੱਜ ਇਸ ਤਰਤਾਲੀ ਦੁਸ਼ਹਿਰਾ ਗਰਾਊਂਡ ਦੇ ਵਿੱਚ ਹੋ ਰਿਹਾ, ਜਿੱਥੇ ਕਿ ਕਿਸਾਨ ਵੱਖ-ਵੱਖ ਮੰਗਾਂ ਲੈ ਕੇ ਕੇਂਦਰ ਸਰਕਾਰ ਨੂੰ ਜਗਾਉਣ ਵਾਸਤੇ ਪਹੁੰਚੇ ਨੇ। ਦੱਸ ਦਿੰਦੇ ਹਾਂ, ਪਹਿਲਾਂ ਵੀ ਇਸ ਤਰੀਕੇ ਦਾ ਹੀ ਨਜ਼ਾਰਾ ਜੋ ਦਿੱਲੀ ਦੇ ਬਰੂਹਾਂ ਦੇ ਉੱਤੇ ਵੇਖਣ ਨੂੰ ਮਿਲਿਆ ਸੀ, ਤਾਂ Chandigarh ਦੇ ਵਿੱਚ ਅੱਜ ਕਿਤੇ ਨਾ ਕਿਤੇ ਕੇਂਦਰ ਸਰਕਾਰ ਨੂੰ ਉਹ ਮੰਗਾਂ ਯਾਦ ਕਰਾਉਣ ਵਾਸਤੇ ਆਏ ਨੇ, ਜਿਹੜੀਆਂ ਮੰਗਾਂ ਦੋ ਹਜ਼ਾਰ ਵੀਹ ਇੱਕੀ ਦੇ ਅੰਦੋਲਨ ਦੌਰਾਨ ਲਿਖਤੀ ਤੌਰ ਤੇ ਕਿਸਾਨਾਂ ਨੂੰ ਦੱਸਿਆ ਜਾ ਰਿਹਾ ਕਿ ਦਿੱਤੀਆਂ ਗਈਆਂ ਸੀ। ਤਾਂ ਹੁਣ ਨਵੇਂ ਬਿੱਲ ਜਿਹੜੇ ਲੈ ਕੇ ਆਏ ਜਾ ਰਹੇ ਨੇ, ਜਿਵੇਂ ਬਿਜਲੀ ਸੋਧ ਬਿੱਲ ਦੀ ਗੱਲ ਕਰੀਏ, ਸੀਡ ਬਿੱਲ ਦੀ ਗੱਲ ਕਰੀਏ, ਤਾਂ ਇਹ ਤਸਵੀਰਾਂ ਤੋਂ ਦੇਖੋ ਚਾਰੇ ਪਾਸੇ ਕਿਸਾਨ ਹੀ ਕਿਸਾਨ ਪੂਰੇ ਪੰਜਾਬ ਭਰ ਤੋਂ ਬੱਸਾਂ ਦੇ ਵਿੱਚ, ਟਰਾਲੀਆਂ ਦੇ ਵਿੱਚ, ਗੱਡੀਆਂ ਦੇ ਵਿੱਚ ਭਰ ਕੇ ਆਏ ਨੇ ਤੇ ਰੋਡ ਪੂਰੇ ਜਾਮ ਹੋ ਚੁੱਕੇ ਨੇ Chandigarh ਦੇ। ਤੁਸੀਂ ਦੇਖੋ ਕਿ ਇਸ ਪਾਸੇ ਵੀ ਦਿਖਾ ਦਿਓ, ਪਾਸੇ ਵੀ ਦੇਖੋ ਕਾਫਲੇ ਜਿਹੜੇ ਬਣ ਕੇ ਆ ਰਹੇ ਨੇ ਕਿਸਾਨਾਂ ਦੇ। ਤਾਂ ਲਗਾਤਾਰ ਇਸ ਤਰੀਕੇ ਦੀ ਜਿਹੜੀ ਕਾਲ ਦਿੱਤੀ ਗਈ ਸੀ, ਤਾਂ ਕਿਤੇ ਨਾ ਕਿਤੇ ਕੇਂਦਰ ਸਰਕਾਰ ਨੂੰ ਉਹੀ ਮੰਗਾਂ ਯਾਦ ਕਰਾਉਣ ਵਾਸਤੇ ਅੱਜ ਕਿਸਾਨ ਪਹੁੰਚੇ ਨੇ। ਤਾਂ ਤੁਸੀਂ ਇੱਕ ਵੱਡੀ ਗਿਣਤੀ ਦਿਖਾ ਦਿਓ ਕਿ ਇਸ ਪਾਸੇ ਆਰਾਮ ਨਾਲ ਕਿਸਾਨ ਆਪਣੇ ਆਗੂਆਂ ਦਾ ਭਾਸ਼ਣ ਸੁਣਨ ਵਾਸਤੇ ਬੈਠੇ ਨੇ। ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਜੋ ਬਿਜਲੀ ਸੋਧ ਬਿੱਲ ਲਿਆ ਜਾ ਰਿਹਾ, ਜਿਸ ਨੂੰ ਲੈ ਕੇ ਕਿਸਾਨਾਂ ਦੇ ਉੱਤੇ ਬਹੁਤ ਵੱਡਾ ਭਾਰ ਪਏਗਾ। ਦੂਜੇ ਪਾਸੇ ਨਾਲ ਦੀ ਨਾਲ ਵੀ ਦੱਸ ਦਿੰਦੇ ਇੱਕ ਸੀਡ ਬਿੱਲ ਹੈ ਤੇ ਨਾਲ ਲੇਬਰ ਕੋਡ ਬਿੱਲ ਹੈ, ਉਹ ਵੀ ਬਿੱਲ ਨੂੰ ਲੈ ਕੇ ਜਿਹੜੀ ਅੱਜ ਇਹ ਚਰਚਾ ਕੀਤੀ ਜਾ ਰਹੀ ਹੈ। ਤੇ ਦੂਜੇ ਪਾਸੇ ਜਿਹੜੇ ਐਮਐਸਪੀ ਦਾ ਕਾਨੂੰਨ ਜਾਂ ਫਿਰ ਜੋ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਦੇ ਉੱਤੇ ਗੱਡੀ ਚੜ੍ਹਾ ਦਿੱਤੀਆਂ ਗਈਆਂ ਸੀ, ਉਸ ਦੋਸ਼ੀਆਂ ਨੂੰ ਵੀ ਹੁਣ ਤੱਕ ਕੋਈ ਵੱਡੀ ਸਜ਼ਾ ਨਹੀਂ ਮਿਲੀ, ਜਿਸ ਤੋਂ ਬਾਅਦ ਕਿਸਾਨ ਫਿਰ ਅੱਜ ਮੰਗ ਕਰਨ ਵਾਸਤੇ ਪਹੁੰਚੇ ਨੇ। ਤਸਵੀਰਾਂ ਤੁਸੀਂ ਦੇਖ ਲਓ ਕਿ ਜਿਸ ਤਰੀਕੇ ਨਾਲ ਵੱਡੇ ਕਾਫਲੇ ਦੇ ਨਾਲ ਕਿਸਾਨ ਪਹੁੰਚੇ ਹੋਏ ਨੇ। ਤਾਂ ਆਪਣੀ ਅਗਲੀ ਰਣਨੀਤੀ ਵੀ ਜਿਹੜੀ ਤਿਆਰ ਕੀਤੀ ਜਾ ਰਹੀ ਹੈ। ਅੱਜ ਦੱਸਿਆ ਜਾ ਰਿਹਾ ਕਿ ਦਿੱਲੀ ਦੇ ਵਿੱਚ ਕਿਤੇ ਨਾ ਕਿਤੇ ਫਿਰ ਤੋਂ ਵੱਡਾ ਅੰਦੋਲਨ ਹੋ ਸਕਦਾ ਹੈ, ਇਸ ਤਰੀਕੇ ਦੀਆਂ ਕਿਆਸ ਲਗਾਈਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਤਸਵੀਰਾਂ ਤੁਸੀਂ ਦੇਖੋ ਕਿ ਵੱਡਾ ਅੰਦੋਲਨ ਦੇ ਵਿੱਚ ਉਗਰਾਹਾਂ ਜਥੇਬੰਦੀ ਤੋਂ ਕਾਫੀ ਬੀਬੀਆਂ ਵੀ ਇਸ ਜਗ੍ਹਾ ਉੱਤੇ ਪਹੁੰਚੀਆਂ ਨੇ। ਸਾਹਮਣੇ ਤਸਵੀਰ ਦਿਖਾ ਦਿਓ ਜ਼ੂਮ ਕਰਕੇ, ਬੀਬੀਆਂ ਤੁਸੀਂ ਦੇਖੋ ਕਿ ਕਿੰਨੇ ਵੱਡੇ ਕਾਫਲੇ 'ਚ ਪਹੁੰਚੀਆਂ ਨੇ। ਇਹ ਇਕੱਲੇ ਇਸ ਜਗ੍ਹਾ ਉੱਤੇ ਕਿਸਾਨ ਹੀ ਨਹੀਂ, ਕਿਸਾਨ ਬੀਬੀਆਂ ਵੀ ਪਹੁੰਚੀਆਂ ਨੇ। ਭਾਵੇਂ ਕਿ ਬਹੁਤ ਤਰ੍ਹਾਂ ਦਾ ਟਰੋਲ ਕਿਸਾਨ ਬੀਬੀਆਂ ਦੇ ਉੱਤੇ ਕੰਗਣਾ ਰਣੌਤ ਵਰਗੇ ਐਮਪੀਆਂ ਵੱਲੋਂ ਵੀ ਕੀਤਾ ਗਿਆ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਪਿੱਛੇ ਨਹੀਂ ਹਟਦੇ। ਪੰਜਾਬ ਦੇ ਲੋਕ ਨੇ ਹਮੇਸ਼ਾ ਇਸ ਤਰੀਕੇ ਦੀ ਆਵਾਜ਼ ਚੁੱਕਦੇ ਰਹਿੰਦੇ ਨੇ। ਤੁਸੀਂ ਦੇਖੋ ਕਿ ਇਹ ਤਸਵੀਰਾਂ ਤੁਸੀਂ ਦੇਖੋ ਕਿ ਚਾਰੇ ਪਾਸੇ ਝੰਡੇ ਤੁਹਾਨੂੰ ਨਜ਼ਰ ਆਉਣਗੇ ਕਿਸਾਨਾਂ ਦੇ ਤੇ ਨਾਲ ਦੀ ਨਾਲ ਕਿਸਾਨ ਜਿਹੜੇ ਵੱਡੀ ਗਿਣਤੀ 'ਚ ਪਹੁੰਚੇ ਹੋਏ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖੋ ਕਿ ਅਜੇ ਵੀ ਕਾਫਲੇ ਜੇ ਆਪਾਂ ਦਿਖਾਈਏ ਤਾਂ ਇਸ ਪਾਸੇ ਬੱਸਾਂ ਜਿਹੜੀਆਂ ਬੱਸਾਂ ਵੀ ਲਗਾਤਾਰ ਪਹੁੰਚ ਰਹੀਆਂ ਨੇ, ਬੱਸਾਂ ਦੇ ਵਿੱਚ ਭਰ ਭਰ ਕੇ ਜਿਹੜੇ ਕਿਸਾਨ ਆ ਰਹੇ ਨੇ। ਤਾਂ ਉਸ ਪਾਸੇ ਦਿਖਾ ਦਿਓ, ਤਾਂ ਇਸ ਪਾਸੇ ਰੋਡ ਦੇ ਉੱਤੇ ਬੱਸਾਂ ਹੀ ਬੱਸਾਂ ਨਜ਼ਰ ਆ ਰਹੀਆਂ ਨੇ। ਇਹ ਬੱਸਾਂ ਪੂਰੇ ਪੰਜਾਬ ਭਰ ਤੋਂ ਕਿਸਾਨਾਂ ਨੂੰ ਭਰ ਕੇ ਲਿਆਈਆਂ ਨੇ, ਕਿਉਂਕਿ ਅੱਜ ਜਿਹੜਾ ਵੱਡਾ ਰੋਸ ਪ੍ਰਦਰਸ਼ਨ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਖਿਲਾਫ ਕੀਤਾ ਜਾ ਰਿਹਾ, ਯਾਦ ਕਰਾਇਆ ਜਾ ਰਿਹਾ। ਤੇ ਦੂਜੇ ਪਾਸੇ ਉਹ ਵੀ ਦਿਖਾਓ ਸਾਹਮਣੇ ਜ਼ੂਮ ਕਰਕੇ, ਉਹ ਸਾਹਮਣੇ ਬੱਸਾਂ ਦੇਖੋ ਤੁਸੀਂ ਕਿੰਨੀ ਵੱਡੀ ਗਿਣਤੀ 'ਚ ਪਹੁੰਚੀਆਂ ਹੋਈਆਂ ਨੇ। ਤਾਂ ਉਹਨਾਂ ਕਾਫਲਿਆਂ ਨੂੰ ਲੈ ਕੇ ਜਿਹੜਾ ਅੱਜ ਕਿਸਾਨਾਂ ਨੇ ਵੱਲੋਂ ਇਹ ਜਿਹੜਾ ਤਰਤਾਲੀ ਸੈਕਟਰ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਤਾਂ ਕਿਤੇ ਨਾ ਕਿਤੇ ਅਗਲੀ ਕਾਲ ਵੀ ਜਿਹੜੀ ਦਿੱਤੀ ਜਾ ਸਕਦੀ ਹੈ। ਤਾਂ ਤੁਸੀਂ ਦੇਖੋ ਕਿ ਕਿਸਾਨ ਜਿਹੜੇ ਵੱਖ-ਵੱਖ ਜਗ੍ਹਾ ਤੋਂ ਪਹੁੰਚੇ ਨੇ, ਤਾਂ ਵੱਖ-ਵੱਖ ਜਗ੍ਹਾ ਤੋਂ ਪਹੁੰਚ ਕੇ ਆਪਣੀ ਆਪਣੀ ਪ੍ਰਤੀਕਿਰਿਆ ਦਿੱਤੀ ਜਾ ਰਹੀ ਹੈ। ਤਾਂ ਇਸ ਪਾਸੇ ਜੇ ਆਪਾਂ ਜੋਤ ਇਸ ਪਾਸੇ ਦਿਖਾ ਦਿਓ, ਵੱਡੀ ਗਿਣਤੀ ਵਿੱਚ ਕਾਫਲੇ ਜਿਹੜੇ ਪਹੁੰਚਣੇ ਸ਼ੁਰੂ ਹੋ ਗਏ ਨੇ। ਇਹ ਤਸਵੀਰਾਂ ਨਾਲ ਨਾਲ ਦਿਖਾਵਾਂਗੇ ਤੁਹਾਨੂੰ, ਤੁਸੀਂ ਅੱਗੇ ਸ਼ੇਅਰ ਕਰਦੇ ਰਹੋ, ਕਿਉਂਕਿ ਅੱਜ ਦਾ ਜਿਹੜਾ ਕਾਫਲੇ ਦੀ ਗੱਲ ਕਰੀਏ ਤਾਂ ਤੁਸੀਂ ਦੇਖੋ ਕਿ ਆਪਾਂ ਤੁਹਾਨੂੰ ਦਿਖਾਉਂਦੇ ਰਹਾਂਗੇ। ਲਗਾਤਾਰ ਅਸੀਂ ਲਾਈਵ ਕਵਰੇਜ ਇਸ ਜਗ੍ਹਾ ਉੱਤੇ ਕਰ ਰਹੇ ਹਾਂ, ਤਾਂ ਤੁਹਾਨੂੰ ਦਿਖਾਵਾਂਗੇ ਕਿਸ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਪਹੁੰਚ ਰਹੇ ਨੇ। ਆ ਸਾਹਮਣੇ ਦਿਖਾ ਦਿਓ ਜ਼ੂਮ ਕਰਕੇ, ਤੁਸੀਂ ਦੇਖੋ ਕਿ ਇਹ ਵੀ ਜਿਹੜਾ ਕਾਫਲਾ ਹੁਣੇ ਹੁਣੇ ਬੱਸਾਂ ਭਰ ਕੇ ਜਿਹੜਾ ਪਹੁੰਚਿਆ। ਤਾਂ ਇਹ ਤਸਵੀਰਾਂ ਤੁਹਾਨੂੰ Chandigarh ਦੇ ਸੈਕਟਰ ਤਰਤਾਲੀ ਦਿਖਾ ਰਹੇ ਹਾਂ, ਜਿੱਥੇ ਕਿ ਦੁਸ਼ਹਿਰਾ ਗਰਾਊਂਡ ਦੇ ਵਿੱਚ ਜਿਹੜੇ ਕਾਫਲੇ ਲੈ ਕੇ ਕਿਸਾਨ ਪਹੁੰਚ ਰਹੇ ਨੇ। ਪੁਲਿਸ ਦਾ ਸਖਤ ਪਹਿਰਾ ਹੈ, ਕਾਫੀ ਬਟਾਲੀਅਨ ਇਸ ਜਗ੍ਹਾ ਉੱਤੇ ਮੰਗਾਈ ਹੋਈ ਹੈ, ਪਰ ਫਿਰ ਵੀ ਕਿਸਾਨ ਬਿਨਾਂ ਕਿਸੇ ਡਰ ਤੋਂ ਇਸ ਜਗ੍ਹਾ ਉੱਤੇ ਆਪਣਾ ਰੋਸ ਪ੍ਰਦਰਸ਼ਨ ਕਰਨ ਵਾਸਤੇ ਆ ਰਹੇ ਨੇ। ਉਸ ਪਾਸੇ ਦਿਖਾ ਦਿਓ ਜ਼ੂਮ ਕਰਕੇ, ਕਿਵੇਂ ਜ਼ੂਮ ਕਰਕੇ ਦਿਖਾ ਦਿਓ ਕਿਵੇਂ ਜਿਹੜੇ ਕਿਸਾਨ ਝੰਡੇ ਹੱਥਾਂ 'ਚ ਫੜੇ ਹੋਏ ਨੇ। ਤਾਂ ਇਹ ਵੀ ਕਾਫਲਾ ਦਿਖਾ ਦਿਓ ਇਸ ਪਾਸੇ। ਤਾਂ ਤੁਸੀਂ ਦੇਖੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਇਸ ਜਗ੍ਹਾ ਉੱਤੇ ਮੰਗਾਂ ਨੂੰ ਲੈ ਕੇ ਪਹੁੰਚ ਰਹੇ ਨੇ। ਕਿਸਾਨ ਕਿਤੇ ਨਾ ਕਿਤੇ ਫਿਰ ਕੇਂਦਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਅਗਾਹ ਕਰ ਰਹੇ ਨੇ ਕਿ ਤੁਸੀਂ ਸਾਡੀਆਂ ਮੰਗਾਂ ਮੰਨ ਲਓ, ਨਹੀਂ ਤਾਂ ਫਿਰ ਅਗਲਾ ਸੰਘਰਸ਼ ਲਈ ਤਿਆਰ ਰਹੋ। ਇਸ ਤਰੀਕੇ ਦੀ ਜਿਹੜੀ ਰਣਨੀਤੀ ਤਿਆਰ ਕਰਕੇ ਕਿਸਾਨ ਵੱਡੀ ਗਿਣਤੀ 'ਚ ਪਹੁੰਚੇ ਨੇ। ਤੇ ਇਹ ਕਾਫਲੇ Chandigarh ਤੋਂ ਵਿੱਚ ਜਦੋਂ ਐਂਟਰ ਹੁੰਦੇ ਨੇ ਤਾਂ ਪੁਲਿਸ ਵੱਲੋਂ ਇੱਕ ਡਿਵਾਈਡ ਰੋਡ ਕੀਤਾ ਹੋਇਆ ਹੈ, ਤਾਂ ਉਸ ਰੋਡ ਦੇ ਰਾਹੀਂ ਹੀ ਜਿਹੜੀਆਂ ਬੱਸਾਂ ਭਰ ਕੇ ਆ ਰਹੀਆਂ ਨੇ। ਕਾਫੀ Chandigarh ਦੇ ਵਿੱਚ ਜਾਮ ਲੱਗਣੇ ਸ਼ੁਰੂ ਹੋ ਗਏ ਨੇ, ਕਿਉਂਕਿ ਕਿਸਾਨ ਬੀਬੀਆਂ ਜਿਹਦੇ ਨਾਲ ਦੀ ਨਾਲ ਹੋਰ ਵੀ ਕਿਸਾਨ ਜਿਹੜੇ ਲਗਾਤਾਰ ਪਹੁੰਚ ਰਹੇ ਨੇ। ਇਹ ਤਸਵੀਰਾਂ ਤੁਸੀਂ ਦੇਖ ਲਓ ਜਿਸ ਤਰੀਕੇ ਨਾਲ ਤੁਹਾਨੂੰ ਤਸਵੀਰ ਦਿਖਾ ਰਹੀ ਹਾਂ। ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਦੇ ਰਹੋ ਤਾਂ ਕਿ ਅਸੀਂ ਲੋਕਾਂ ਤੱਕ ਇਸ ਤਰੀਕੇ ਦੀ ਜਿਹੜੀ ਅੱਜ ਹੋ ਰਹੇ ਇਕੱਠ ਦੀ ਤਸਵੀਰਾਂ ਅੱਗੇ ਪਹੁੰਚਾ ਸਕੀਏ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ। Chandigarh ਦੇ ਸੈਕਟਰ ਤਰਤਾਲੀ ਦੇ ਵਿੱਚ ਅੱਜ ਵੱਡੀ ਗਿਣਤੀ ਵਿੱਚ ਕਿਸਾਨ ਵੱਡੇ ਕਾਫਲੇ ਦੇ ਨਾਲ Chandigarh 'ਚ ਪਹੁੰਚੇ ਨੇ। ਤਸਵੀਰਾਂ ਨਾਲ ਦਿਖਾ ਦਿੰਦੇ ਜਿੱਥੇ ਕਿ ਹਜ਼ਾਰਾਂ ਲੱਖਾਂ ਦਾ ਇਕੱਠ ਕਿਸਾਨਾਂ ਦਾ ਅੱਜ ਇਸ ਤਰਤਾਲੀ ਦੁਸ਼ਹਿਰਾ ਗਰਾਊਂਡ ਦੇ ਵਿੱਚ ਹੋ ਰਿਹਾ, ਜਿੱਥੇ ਕਿ ਕਿਸਾਨ ਵੱਖ-ਵੱਖ ਮੰਗਾਂ ਲੈ ਕੇ ਕੇਂਦਰ ਸਰਕਾਰ ਨੂੰ ਜਗਾਉਣ ਵਾਸਤੇ ਪਹੁੰਚੇ ਨੇ। ਦੱਸ ਦਿੰਦੇ ਹਾਂ, ਪਹਿਲਾਂ ਵੀ ਇਸ ਤਰੀਕੇ ਦਾ ਹੀ ਨਜ਼ਾਰਾ ਜੋ ਦਿੱਲੀ ਦੇ ਬਰੂਹਾਂ ਦੇ ਉੱਤੇ ਵੇਖਣ ਨੂੰ ਮਿਲਿਆ ਸੀ, ਤਾਂ Chandigarh ਦੇ ਵਿੱਚ ਅੱਜ ਕਿਤੇ ਨਾ ਕਿਤੇ ਕੇਂਦਰ ਸਰਕਾਰ ਨੂੰ ਉਹ ਮੰਗਾਂ ਯਾਦ ਕਰਾਉਣ ਵਾਸਤੇ ਆਏ ਨੇ, ਜਿਹੜੀਆਂ ਮੰਗਾਂ ਦੋ ਹਜ਼ਾਰ ਵੀਹ ਇੱਕੀ ਦੇ ਅੰਦੋਲਨ ਦੌਰਾਨ ਲਿਖਤੀ ਤੌਰ ਤੇ ਕਿਸਾਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਦਿੱਤੀਆਂ ਗਈਆਂ ਸੀ। ਤਾਂ ਹੁਣ ਨਵੇਂ ਬਿੱਲ ਜਿਹੜੇ ਲੈ ਕੇ ਆਏ ਜਾ ਰਹੇ ਨੇ, ਜਿਵੇਂ ਬਿਜਲੀ ਸੋਧ ਬਿੱਲ ਦੀ ਗੱਲ ਕਰੀਏ, ਸੀਡ ਬਿੱਲ ਦੀ ਗੱਲ ਕਰੀਏ, ਤਾਂ ਇਹ ਤਸਵੀਰਾਂ ਤੋਂ ਦੇਖੋ ਚਾਰੇ ਪਾਸੇ ਕਿਸਾਨ ਹੀ ਕਿਸਾਨ ਪੂਰੇ ਪੰਜਾਬ ਭਰ ਤੋਂ ਬੱਸਾਂ ਦੇ ਵਿੱਚ, ਟਰਾਲੀਆਂ ਦੇ ਵਿੱਚ, ਗੱਡੀਆਂ ਦੇ ਵਿੱਚ ਭਰ ਕੇ ਆਏ ਨੇ ਤੇ ਰੋਡ ਪੂਰੇ ਜਾਮ ਹੋ ਚੁੱਕੇ ਨੇ Chandigarh ਦੇ। ਤੁਸੀਂ ਦੇਖੋ ਕਿ ਇਸ ਪਾਸੇ ਵੀ ਦਿਖਾ ਦਈਓ, ਪਾਸੇ ਵੀ ਦੇਖੋ ਕਾਫਲੇ ਜਿਹੜੇ ਬਣ ਕੇ ਆ ਰਹੇ ਨੇ ਕਿਸਾਨਾਂ ਦੇ। ਤਾਂ ਲਗਾਤਾਰ ਇਸ ਤਰੀਕੇ ਦੀ ਜਿਹੜੀ ਕਾਲ ਦਿੱਤੀ ਗਈ ਸੀ, ਤਾਂ ਕਿਤੇ ਨਾ ਕਿਤੇ ਕੇਂਦਰ ਸਰਕਾਰ ਨੂੰ ਉਹੀ ਮੰਗਾਂ ਯਾਦ ਕਰਾਉਣ ਵਾਸਤੇ ਅੱਜ ਕਿਸਾਨ ਪਹੁੰਚੇ ਨੇ। ਤਾਂ ਤੁਸੀਂ ਦੇਖੋ ਵੱਡੀ ਗਿਣਤੀ ਦਿਖਾ ਦਿਓ ਕਿ ਇਸ ਪਾਸੇ ਆਰਾਮ ਨਾਲ ਕਿਸਾਨ ਆਪਣੇ ਆਗੂਆਂ ਦਾ ਭਾਸ਼ਣ ਸੁਣਨ ਵਾਸਤੇ ਬੈਠੇ ਨੇ। ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਜੋ ਬਿਜਲੀ ਸੋਧ ਬਿੱਲ ਲਿਆ ਜਾ ਰਿਹਾ, ਜਿਸ ਨੂੰ ਲੈ ਕੇ ਕਿਸਾਨਾਂ ਦੇ ਉੱਤੇ ਬਹੁਤ ਵੱਡਾ ਭਾਰ ਪਏਗਾ। ਦੂਜੇ ਪਾਸੇ ਨਾਲ ਦੀ ਨਾਲ ਵੀ ਦੱਸ ਦਿੰਦੇ ਇੱਕ ਸੀਡ ਬਿੱਲ ਹੈ ਤੇ ਨਾਲ ਲੇਬਰ ਕੋਡ ਬਿੱਲ ਹੈ, ਉਹ ਵੀ ਬਿੱਲ ਨੂੰ ਲੈ ਕੇ ਜਿਹੜੀ ਅੱਜ ਇਹ ਚਰਚਾ ਕੀਤੀ ਜਾ ਰਹੀ ਹੈ। ਤੇ ਦੂਜੇ ਪਾਸੇ ਜਿਹੜੇ ਐਮਐਸਪੀ ਦਾ ਕਾਨੂੰਨ ਜਾਂ ਫਿਰ ਜੋ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਦੇ ਉੱਤੇ ਗੱਡੀ ਚੜ੍ਹਾ ਦਿੱਤੀਆਂ ਗਈਆਂ ਸੀ, ਉਸ ਦੋਸ਼ੀਆਂ ਨੂੰ ਵੀ ਹੁਣ ਤੱਕ ਕੋਈ ਵੱਡੀ ਸਜ਼ਾ ਨਹੀਂ ਮਿਲੀ, ਜਿਸ ਤੋਂ ਬਾਅਦ ਕਿਸਾਨ ਫਿਰ ਅੱਜ ਮੰਗ ਕਰਨ ਵਾਸਤੇ ਪਹੁੰਚੇ ਨੇ। ਤਸਵੀਰਾਂ ਤੁਸੀਂ ਦੇਖ ਲਓ ਕਿ ਜਿਸ ਤਰੀਕੇ ਨਾਲ ਵੱਡੇ ਕਾਫਲੇ ਦੇ ਨਾਲ ਕਿਸਾਨ ਪਹੁੰਚੇ ਹੋਏ ਨੇ। ਤਾਂ ਆਪਣੀ ਅਗਲੀ ਰਣਨੀਤੀ ਵੀ ਜਿਹੜੀ ਤਿਆਰ ਕੀਤੀ ਜਾ ਰਹੀ ਹੈ। ਅੱਜ ਦੱਸਿਆ ਜਾ ਰਿਹਾ ਕਿ ਦਿੱਲੀ ਦੇ ਵਿੱਚ ਕਿਤੇ ਨਾ ਕਿਤੇ ਫਿਰ ਤੋਂ ਵੱਡਾ ਅੰਦੋਲਨ ਹੋ ਸਕਦਾ ਹੈ, ਇਸ ਤਰੀਕੇ ਦੀਆਂ ਕਿਆਸ ਲਗਾਈਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਤਸਵੀਰਾਂ ਤੁਸੀਂ ਦੇਖੋ ਕਿ ਵੱਡਾ ਅੰਦੋਲਨ ਦੇ ਵਿੱਚ ਉਗਰਾਹਾਂ ਜਥੇਬੰਦੀ ਤੋਂ ਕਾਫੀ ਬੀਬੀਆਂ ਵੀ ਇਸ ਜਗ੍ਹਾ ਉੱਤੇ ਪਹੁੰਚੀਆਂ ਨੇ। ਸਾਹਮਣੇ ਤਸਵੀਰ ਦਿਖਾ ਦਿਓ ਜ਼ੂਮ ਕਰਕੇ, ਬੀਬੀਆਂ ਤੁਸੀਂ ਦੇਖੋ ਕਿ ਕਿੰਨੇ ਵੱਡੇ ਕਾਫਲੇ 'ਚ ਪਹੁੰਚੀਆਂ ਨੇ। ਇਹ ਇਕੱਲੇ ਇਸ ਜਗ੍ਹਾ ਉੱਤੇ ਕਿਸਾਨ ਹੀ ਨਹੀਂ, ਕਿਸਾਨ ਬੀਬੀਆਂ ਵੀ ਪਹੁੰਚੀਆਂ ਨੇ। ਭਾਵੇਂ ਕਿ ਬਹੁਤ ਤਰ੍ਹਾਂ ਦਾ ਟਰੋਲ ਕਿਸਾਨ ਬੀਬੀਆਂ ਦੇ ਉੱਤੇ ਕੰਗਣਾ ਰਣੌਤ ਵਰਗੇ ਐਮਪੀਆਂ ਵੱਲੋਂ ਵੀ ਕੀਤਾ ਗਿਆ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਪਿੱਛੇ ਨਹੀਂ ਹਟਦੇ ਪੰਜਾਬ ਦੇ ਲੋਕ ਨੇ, ਹਮੇਸ਼ਾ ਇਸ ਤਰੀਕੇ ਦੀ ਆਵਾਜ਼ ਚੁੱਕਦੇ ਰਹਿੰਦੇ ਨੇ। ਤੁਸੀਂ ਦੇਖੋ ਕਿ ਇਹ ਤਸਵੀਰਾਂ ਤੁਸੀਂ ਦੇਖੋ ਕਿ ਚਾਰੇ ਪਾਸੇ ਝੰਡੇ ਤੁਹਾਨੂੰ ਨਜ਼ਰ ਆਉਣਗੇ ਕਿਸਾਨਾਂ ਦੇ, ਤੇ ਨਾਲ ਦੀ ਨਾਲ ਕਿਸਾਨ ਜਿਹੜੇ ਵੱਡੀ ਗਿਣਤੀ 'ਚ ਪਹੁੰਚੇ ਹੋਏ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖੋ ਕਿ ਅਜੇ ਵੀ ਕਾਫਲੇ ਜੇ ਆਪਾਂ ਦਿਖਾਈਏ ਤਾਂ ਇਸ ਪਾਸੇ ਬੱਸਾਂ ਜਿਹੜੀਆਂ ਬੱਸਾਂ ਵੀ ਲਗਾਤਾਰ ਪਹੁੰਚ ਰਹੀਆਂ ਨੇ, ਬੱਸਾਂ ਦੇ ਵਿੱਚ ਭਰ ਭਰ ਕੇ ਜਿਹੜੇ ਕਿਸਾਨ ਆ ਰਹੇ ਨੇ। ਤਾਂ ਉਸ ਪਾਸੇ ਦਿਖਾ ਦਿਓ, ਤਾਂ ਇਸ ਪਾਸੇ ਰੋਡ ਦੇ ਉੱਤੇ ਬੱਸਾਂ ਹੀ ਬੱਸਾਂ ਨਜ਼ਰ ਆ ਰਹੀਆਂ ਨੇ। ਇਹ ਬੱਸਾਂ ਪੂਰੇ ਪੰਜਾਬ ਭਰ ਤੋਂ ਕਿਸਾਨਾਂ ਨੂੰ ਭਰ ਕੇ ਲਿਆਈਆਂ ਨੇ, ਕਿਉਂਕਿ ਅੱਜ ਜਿਹੜਾ ਵੱਡਾ ਰੋਸ ਪ੍ਰਦਰਸ਼ਨ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੇ ਖਿਲਾਫ ਕੀਤਾ ਜਾ ਰਿਹਾ, ਯਾਦ ਕਰਾਇਆ ਜਾ ਰਿਹਾ। ਤੇ ਦੂਜੇ ਪਾਸੇ ਉਹ ਵੀ ਦਿਖਾਓ ਸਾਹਮਣੇ ਜ਼ੂਮ ਕਰਕੇ, ਉਹ ਸਾਹਮਣੇ ਬੱਸਾਂ ਦੇਖੋ ਤੁਸੀਂ ਕਿੰਨੀ ਵੱਡੀ ਗਿਣਤੀ 'ਚ ਪਹੁੰਚੀਆਂ ਹੋਈਆਂ ਨੇ। ਤਾਂ ਉਹਨਾਂ ਕਾਫਲਿਆਂ ਨੂੰ ਲੈ ਕੇ ਜਿਹੜਾ ਅੱਜ ਕਿਸਾਨਾਂ ਨੇ ਵੱਲੋਂ ਇਹ ਜਿਹੜਾ ਤਰਤਾਲੀ ਸੈਕਟਰ ਵਿੱਚ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਤਾਂ ਕਿਤੇ ਨਾ ਕਿਤੇ ਅਗਲੀ ਕਾਲ ਵੀ ਜਿਹੜੀ ਦਿੱਤੀ ਜਾ ਸਕਦੀ ਹੈ। ਤਾਂ ਤੁਸੀਂ ਦੇਖੋ ਕਿ ਕਿਸਾਨ ਜਿਹੜੇ ਵੱਖ-ਵੱਖ ਜਗ੍ਹਾ ਤੋਂ ਪਹੁੰਚੇ ਨੇ, ਤਾਂ ਵੱਖ-ਵੱਖ ਜਗ੍ਹਾ ਤੋਂ ਪਹੁੰਚ ਕੇ ਆਪਣੀ ਆਪਣੀ ਪ੍ਰਤੀਕਿਰਿਆ ਦਿੱਤੀ ਜਾ ਰਹੀ ਹੈ। ਤਾਂ ਇਸ ਪਾਸੇ ਜੇ ਆਪਾਂ ਜੋਤ ਇਸ ਪਾਸੇ ਦਿਖਾ ਦਿਓ, ਵੱਡੀ ਗਿਣਤੀ ਵਿੱਚ ਕਾਫਲੇ ਜਿਹੜੇ ਪਹੁੰਚਣੇ ਸ਼ੁਰੂ ਹੋ ਗਏ ਨੇ। ਇਹ ਤਸਵੀਰਾਂ ਨਾਲ ਨਾਲ ਦਿਖਾਵਾਂਗੇ ਤੁਹਾਨੂੰ, ਤੁਸੀਂ ਅੱਗੇ ਸ਼ੇਅਰ ਕਰਦੇ ਰਹੋ, ਕਿਉਂਕਿ ਅੱਜ ਦਾ ਜਿਹੜਾ ਕਾਫਲੇ ਦੀ ਗੱਲ ਕਰੀਏ ਤਾਂ ਤੁਸੀਂ ਦੇਖੋ ਕਿ ਆਪਾਂ ਤੁਹਾਨੂੰ ਦਿਖਾਉਂਦੇ ਰਹਾਂਗੇ। ਲਗਾਤਾਰ ਅਸੀਂ ਲਾਈਵ ਕਵਰੇਜ ਇਸ ਜਗ੍ਹਾ ਉੱਤੇ ਕਰ ਰਹੇ ਹਾਂ, ਤਾਂ ਤੁਹਾਨੂੰ ਦਿਖਾਵਾਂਗੇ ਕਿਸ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਪਹੁੰਚ ਰਹੇ ਨੇ। ਆ ਸਾਹਮਣੇ ਦਿਖਾ ਦਿਓ ਜ਼ੂਮ ਕਰਕੇ, ਤੁਸੀਂ ਦੇਖੋ ਕਿ ਇਹ ਵੀ ਜਿਹੜਾ ਕਾਫਲਾ ਹੁਣੇ ਹੁਣੇ ਬੱਸਾਂ ਭਰ ਕੇ ਜਿਹੜਾ ਪਹੁੰਚਿਆ। ਤਾਂ ਇਹ ਤਸਵੀਰਾਂ ਤੁਹਾਨੂੰ Chandigarh ਦੇ ਸੈਕਟਰ ਤਰਤਾਲੀ ਦਿਖਾ ਰਹੇ ਹਾਂ, ਜਿੱਥੇ ਕਿ ਦੁਸ਼ਹਿਰਾ ਗਰਾਊਂਡ ਦੇ ਵਿੱਚ ਜਿਹੜੇ ਕਾਫਲੇ ਲੈ ਕੇ ਕਿਸਾਨ ਪਹੁੰਚ ਰਹੇ ਨੇ। ਪੁਲਿਸ ਦਾ ਸਖਤ ਪਹਿਰਾ ਹੈ, ਕਾਫੀ ਬਟਾਲੀਅਨ ਇਸ ਜਗ੍ਹਾ ਉੱਤੇ ਮੰਗਾਈ ਹੋਈ ਹੈ, ਪਰ ਫਿਰ ਵੀ ਕਿਸਾਨ ਬਿਨਾਂ ਕਿਸੇ ਡਰ ਤੋਂ ਇਸ ਜਗ੍ਹਾ ਉੱਤੇ ਆਪਣਾ ਰੋਸ ਪ੍ਰਦਰਸ਼ਨ ਕਰਨ ਵਾਸਤੇ ਆ ਰਹੇ ਨੇ। ਉਸ ਪਾਸੇ ਦਿਖਾ ਦਿਓ ਜ਼ੂਮ ਕਰਕੇ, ਕਿਵੇਂ ਜ਼ੂਮ ਕਰਕੇ ਦਿਖਾ ਦਿਓ ਕਿਵੇਂ ਜਿਹੜੇ ਕਿਸਾਨ ਝੰਡੇ ਹੱਥਾਂ 'ਚ ਫੜੇ ਹੋਏ ਨੇ। ਤਾਂ ਇਹ ਵੀ ਕਾਫਲਾ ਦਿਖਾ ਦਿਓ ਇਸ ਪਾਸੇ। ਤਾਂ ਤੁਸੀਂ ਦੇਖੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਜਿਹੜੇ ਇਸ ਜਗ੍ਹਾ ਉੱਤੇ ਮੰਗਾਂ ਨੂੰ ਲੈ ਕੇ ਪਹੁੰਚ ਰਹੇ ਨੇ। ਕਿਸਾਨ ਕਿਤੇ ਨਾ ਕਿਤੇ ਫਿਰ ਕੇਂਦਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਅਗਾਹ ਕਰ ਰਹੇ ਨੇ ਕਿ ਤੁਸੀਂ ਸਾਡੀਆਂ ਮੰਗਾਂ ਮੰਨ ਲਓ, ਨਹੀਂ ਤਾਂ ਫਿਰ ਅਗਲਾ ਸੰਘਰਸ਼ ਲਈ ਤਿਆਰ ਰਹੋ। ਇਸ ਤਰੀਕੇ ਦੀ ਜਿਹੜੀ ਰਣਨੀਤੀ ਤਿਆਰ ਕਰਕੇ ਕਿਸਾਨ ਵੱਡੀ ਗਿਣਤੀ 'ਚ ਪਹੁੰਚੇ ਨੇ। ਤੇ ਇਹ ਕਾਫਲੇ Chandigarh ਤੋਂ ਵਿੱਚ ਜਦੋਂ ਐਂਟਰ ਹੁੰਦੇ ਨੇ ਤਾਂ ਪੁਲਿਸ ਵੱਲੋਂ ਇੱਕ ਡਿਵਾਈਡ ਰੋਡ ਕੀਤਾ ਹੋਇਆ ਹੈ, ਤਾਂ ਉਸ ਰੋਡ ਦੇ ਰਾਹੀਂ ਹੀ ਜਿਹੜੀਆਂ ਬੱਸਾਂ ਭਰ ਕੇ ਆ ਰਹੀਆਂ ਨੇ। ਕਾਫੀ Chandigarh ਦੇ ਵਿੱਚ ਜਾਮ ਲੱਗਣੇ ਸ਼ੁਰੂ ਹੋ ਗਏ ਨੇ, ਕਿਉਂਕਿ ਕਿਸਾਨ ਬੀਬੀਆਂ ਜਿਹਦੇ ਨਾਲ ਦੀ ਨਾਲ ਹੋਰ ਵੀ ਕਿਸਾਨ ਜਿਹੜੇ ਲਗਾਤਾਰ ਪਹੁੰਚ ਰਹੇ ਨੇ। ਇਹ ਤਸਵੀਰਾਂ ਤੁਸੀਂ ਦੇਖ ਲਓ, ਜਿਸ ਤਰੀਕੇ ਨਾਲ ਤੁਹਾਨੂੰ ਤਸਵੀਰ ਦਿਖਾ ਰਹੀ ਹਾਂ। ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰਦੇ ਰਹੋ ਤਾਂ ਕਿ ਅਸੀਂ ਲੋਕਾਂ ਤੱਕ ਇਸ ਤਰੀਕੇ ਦੀ ਜਿਹੜੀ ਅੱਜ ਹੋ ਰਹੇ ਇਕੱਠ ਦੀ ਤਸਵੀਰਾਂ ਅੱਗੇ ਪਹੁੰਚਾ ਸਕੀਏ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ। Chandigarh ਦੇ ਸੈਕਟਰ ਤਰਤਾਲੀ ਦੇ ਵਿੱਚ ਅੱਜ ਵੱਡੀ ਗਿਣਤੀ ਵਿੱਚ ਕਿਸਾਨ ਵੱਡੇ ਕਾਫਲੇ ਦੇ ਨਾਲ Chandigarh 'ਚ ਪਹੁੰਚੇ ਨੇ। ਤਸਵੀਰਾਂ ਨਾਲ ਦਿਖਾ ਦਿੰਦੇ ਹਾਂ, ਜਿੱਥੇ ਕਿ ਹਜ਼ਾਰਾਂ ਲੱਖਾਂ ਦਾ ਇਕੱਠ ਕਿਸਾਨਾਂ ਦਾ ਅੱਜ ਇਸ ਤਰਤਾਲੀ ਦੁਸ਼ਹਿਰਾ ਗਰਾਊਂਡ ਦੇ ਵਿੱਚ ਹੋ ਰਿਹਾ, ਜਿੱਥੇ ਕਿ ਕਿਸਾਨ ਵੱਖ-ਵੱਖ ਮੰਗਾਂ ਲੈ ਕੇ ਕੇਂਦਰ ਸਰਕਾਰ ਨੂੰ ਜਗਾਉਣ ਵਾਸਤੇ ਪਹੁੰਚੇ ਨੇ। ਦੱਸ ਦਿੰਦੇ ਹਾਂ, ਪਹਿਲਾਂ ਵੀ ਇਸ ਤਰੀਕੇ ਦਾ ਹੀ ਨਜ਼ਾਰਾ ਜੋ ਦਿੱਲੀ ਦੇ ਬਰੂਹਾਂ ਦੇ ਉੱਤੇ ਵੇਖਣ ਨੂੰ ਮਿਲਿਆ ਸੀ, ਤਾਂ Chandigarh ਦੇ ਵਿੱਚ ਅੱਜ ਕਿਤੇ ਨਾ ਕਿਤੇ ਕੇਂਦਰ ਸਰਕਾਰ ਨੂੰ ਉਹ ਮੰਗਾਂ ਯਾਦ ਕਰਾਉਣ ਵਾਸਤੇ ਆਏ ਨੇ, ਜਿਹੜੀਆਂ ਮੰਗਾਂ ਦੋ ਹਜ਼ਾਰ ਵੀਹ ਇੱਕੀ ਦੇ ਅੰਦੋਲਨ ਦੌਰਾਨ ਲਿਖਤੀ ਤੌਰ ਤੇ ਕਿਸਾਨਾਂ ਨੂੰ ਦੱਸਿਆ ਜਾ ਰਿਹਾ ਕਿ ਦਿੱਤੀਆਂ ਗਈਆਂ ਸੀ। ਤਾਂ ਹੁਣ ਨਵੇਂ ਬਿੱਲ ਜਿਹੜੇ ਲੈ ਕੇ ਆਏ ਜਾ ਰਹੇ ਨੇ, ਜਿਵੇਂ ਬਿਜਲੀ ਸੋਧ ਬਿੱਲ ਦੀ ਗੱਲ ਕਰੀਏ, ਸੀਡ ਬਿੱਲ ਦੀ ਗੱਲ ਕਰੀਏ, ਤਾਂ ਇਹ ਤਸਵੀਰਾਂ ਤੋਂ ਦੇਖੋ ਚਾਰੇ ਪਾਸੇ ਕਿਸਾਨ ਹੀ ਕਿਸਾਨ ਪੂਰੇ ਪੰਜਾਬ ਭਰ ਤੋਂ ਬੱਸਾਂ ਦੇ ਵਿੱਚ, ਟਰਾਲੀਆਂ ਦੇ ਵਿੱਚ, ਗੱਡੀਆਂ ਦੇ ਵਿੱਚ ਭਰ ਕੇ ਆਏ ਨੇ ਤੇ ਰੋਡ ਪੂਰੇ ਜਾਮ ਹੋ ਚੁੱਕੇ ਨੇ Chandigarh ਦੇ। ਤੁਸੀਂ ਦੇਖੋ ਕਿ ਇਸ ਪਾਸੇ ਵੀ ਦਿਖਾ ਦਿਓ, ਪਾਸੇ ਵੀ ਦੇਖੋ ਕਾਫਲੇ ਜਿਹੜੇ ਬਣ ਕੇ ਆ ਰਹੇ ਨੇ ਕਿਸਾਨਾਂ ਦੇ। ਤਾਂ ਲਗਾਤਾਰ ਇਸ ਤਰੀਕੇ ਦੀ ਜਿਹੜੀ ਕਾਲ ਦਿੱਤੀ ਗਈ ਸੀ। ਤਾਂ ਕਿਤੇ ਨਾ ਕਿਤੇ ਕੇਂਦਰ ਸਰਕਾਰ ਨੂੰ ਉਹੀ ਮੰਗਾਂ ਯਾਦ ਕਰਾਉਣ ਵਾਸਤੇ ਅੱਜ ਕਿਸਾਨ ਪਹੁੰਚੇ ਨੇ। ਤਾਂ ਤੁਸੀਂ ਇੱਕ ਵੱਡੀ ਗਿਣਤੀ ਦਿਖਾ ਦਿਓ ਕਿ ਇਸ ਪਾਸੇ ਆਰਾਮ ਨਾਲ ਕਿਸਾਨ ਆਪਣੇ ਆਗੂਆਂ ਦਾ ਭਾਸ਼ਣ ਸੁਣਨ ਵਾਸਤੇ ਬੈਠੇ ਨੇ। ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਜੋ ਬਿਜਲੀ ਸੋਧ ਬਿੱਲ ਲਿਆ ਜਾ ਰਿਹਾ, ਜਿਸ ਨੂੰ ਲੈ ਕੇ ਕਿਸਾਨਾਂ ਦੇ ਉੱਤੇ ਬਹੁਤ ਵੱਡਾ ਭਾਰ ਪਏਗਾ। ਦੂਜੇ ਪਾਸੇ ਨਾਲ ਦੀ ਨਾਲ ਵੀ ਦੱਸ ਦਿੰਦੇ ਇੱਕ ਸੀਡ ਬਿੱਲ ਹੈ ਤੇ ਨਾਲ ਲੇਬਰ ਕੋਡ ਬਿੱਲ ਹੈ, ਉਹ ਵੀ ਬਿੱਲ ਨੂੰ ਲੈ ਕੇ ਜਿਹੜੀ ਅੱਜ ਇਹ ਚਰਚਾ ਕੀਤੀ ਜਾ ਰਹੀ ਹੈ। ਤੇ ਦੂਜੇ ਪਾਸੇ ਜਿਹੜੇ ਐਮਐਸਪੀ ਦਾ ਕਾਨੂੰਨ ਜਾਂ ਫਿਰ ਜੋ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਦੇ ਉੱਤੇ ਗੱਡੀ ਚੜਾ ਦਿੱਤੀਆਂ ਗਈਆਂ ਸੀ, ਉਸ ਦੋਸ਼ੀਆਂ ਨੂੰ ਵੀ ਹੁਣ ਤੱਕ ਕੋਈ ਵੱਡੀ ਸਜ਼ਾ ਨਹੀਂ ਮਿਲੀ, ਜਿਸ ਤੋਂ ਬਾਅਦ ਕਿਸਾਨ ਫਿਰ ਅੱਜ ਮੰਗ ਕਰਨ ਵਾਸਤੇ ਪਹੁੰਚੇ ਨੇ। ਤਸਵੀਰਾਂ ਤੁਸੀਂ ਦੇਖ ਲਓ ਕਿ ਜਿਸ ਤਰੀਕੇ ਨਾਲ ਵੱਡੇ ਕਾਫਲੇ ਦੇ ਨਾਲ ਕਿਸਾਨ ਪਹੁੰਚੇ ਹੋਏ ਨੇ। ਤਾਂ ਆਪਣੀ ਅਗਲੀ ਰਣਨੀਤੀ ਵੀ ਜਿਹੜੀ ਤਿਆਰ ਕੀਤੀ ਜਾ ਰਹੀ ਹੈ। ਅੱਜ ਦੱਸਿਆ ਜਾ ਰਿਹਾ ਕਿ ਦਿੱਲੀ ਦੇ ਵਿੱਚ ਕਿਤੇ ਨਾ ਕਿਤੇ ਫਿਰ ਤੋਂ ਵੱਡਾ ਅੰਦੋਲਨ ਹੋ ਸਕਦਾ ਹੈ, ਇਸ ਤਰੀਕੇ ਦੀਆਂ ਕਿਆਸ ਲਗਾਈਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਤਸਵੀਰਾਂ ਤੁਸੀਂ ਦੇਖੋ ਕਿ ਵੱਡਾ ਅੰਦੋਲਨ ਦੇ ਵਿੱਚ ਉਗਰਾਹਾਂ ਜਥੇਬੰਦੀ ਤੋਂ ਕਾਫੀ ਬੀਬੀਆਂ ਵੀ ਇਸ ਜਗ੍ਹਾ ਉੱਤੇ ਪਹੁੰਚੀਆਂ ਨੇ। ਸਾਹਮਣੇ ਤਸਵੀਰ ਦਿਖਾ ਦਿਓ ਜ਼ੂਮ ਕਰਕੇ, ਬੀਬੀਆਂ ਤੁਸੀਂ ਦੇਖੋ ਕਿ ਕਿੰਨੇ ਵੱਡੇ ਕਾਫਲੇ 'ਚ ਪਹੁੰਚੀਆਂ ਨੇ। ਇਹ ਇਕੱਲੇ।